ਲਓ ਵੀ ਸੱਜਣੋ, ਵੇਲ ਵੂਲ ਵੀ ਚੰਗੀ ਹੈ। ਜੇ ਵੇਲ ਦੀ ਗੱਲ ਕਰੀਏ, ਵੇਲ ਵੀ ਨਹੀਂ ਛੋਟੀ। ਤੇ ਜਿਹੜੇ ਹਿਸਾਬ ਨਾਲ ਦੋਸਤੋ ਮੂੰਹੋਂ ਖੀਰੀ ਆ, ਹਜੇ ਦੁੱਧ ਦੰਦ ਦੇ ਵਿੱਚ ਆ ਦੋਸਤੋ, ਕੱਦ ਹਜੇ ਨੇ ਕਰਨਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਮਹਿਤਾਬ ਡੇਅਰੀ ਫਾਰਮ ਦੇ ਵਿੱਚੋਂ ਦੋਸਤੋ ਕਵਰ ਕਰ ਰਹੇ ਆ ਬਾਈ ਜੱਗੂ ਕੋਲੋਂ ਦੋਸਤੋ। ਪਿੰਡ ਮਕੰਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਦੋਸਤੋ। ਇੱਕ ਬਾਈ ਕੋਲੇ ਖੀਰੀ ਗੱਭਣ ਆ ਦੋਸਤੋ ਜਰਸੀ, ਤੇ ਇੱਕ ਦੋਸਤੋ ਜਰਸੀ ਹੈਗੀ ਆ ਦੋ ਦੰਦ, ਟੌਪ ਦੀਆਂ ਜਰਸੀਆਂ ਦੋਸਤੋ। ਤੇ ਇੱਕ ਬਾਈ ਕੋਲ ਹੈਗੀ ਆ 5 ਤੋਂ 6 ਮਹੀਨਿਆਂ ਦੀ ਦੋਸਤੋ HF ਵੱਛੀ। ਤਿੰਨੇ ਨਗ ਦੋਸਤੋ ਟੌਪ ਦੇ ਆ। ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ ਵਧੀਆ ਬਾਈ। ਤੇ ਨਾਂ ਦੱਸੀ ਬਾਈ ਆਪਣਾ।
ਨਾਮ ਜਗਦੀਪ ਸਿੰਘ ਜੱਗੂ ਬੁੱਟਰ।
ਠੀਕ ਆ।
ਤੇ ਪਿੰਡ ਮਕਾਨ ਸਿੰਘ ਵਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨੇੜੇ ਆਪਣਾ ਫਰੀਦਕੋਟ ਪੈ ਜਾਂਦਾ।
ਠੀਕ ਆ। ਤੇ ਅੱਜ ਕਿੰਨੇ ਨਗ ਵਿਕਾਊ ਆ ਬਾਈ?
ਆਪਣੇ ਕੋਲ ਤਿੰਨ ਨਗ ਹੈਗੇ ਵੀਰੇ।
ਠੀਕ ਆ। ਤੇ ਨੰਬਰ ਦੱਸ ਦਿਓ ਆਪਣਾ।
9501204577।
ਠੀਕ ਆ।
9501204577।
ਠੀਕ ਆ।
ਹਾਂਜੀ।
ਅੱਜ ਫਿਰ ਦੋ ਜਰਸੀ ਲਿਆਂਦੀਆਂ ਬਾਈ, ਹੈਂ?
ਹਾਂ, ਆਪਣੇ ਕੋਲ ਡਾਇਮੰਡ ਪੀਸ ਆ, ਲਈ ਨੂੰ ਤੈਨੂੰ ਹੋ ਗਏ 5-7 ਦਿਨ ਵੱਛੀ ਨੂੰ, ਪਰ ਆਪਾਂ ਦਿਖਾਈ ਨਹੀਂ ਸੀ ਕਿਸੇ ਨੂੰ।
ਠੀਕ। ਠੀਕ ਆ।
ਅੱਜ ਥੋੜੀ ਜਿਹੀ ਤਿਆਰੀ ਸੋਹਣੀ ਕਰ ਗਈ, ਹਜੇ ਲੈਂਦੀ ਹੈ 10 ਕੁ ਦਿਨ। ਤਾਂ ਕਰਕੇ ਮੈਂ ਕਿਹਾ ਅੱਜ ਵਿਹਲੇ ਆ ਯਾਰ, ਅੱਜ ਪਹਿਲੇ ਦਿਨ ਵਿਹਲੇ ਹੋਏ ਆ।
ਠੀਕ।
ਮੈਂ ਚੱਲ ਵੀਡੀਓ ਪਾਉਣੇ ਆ।
ਠੀਕ। ਉਲਝੇ ਪਏ ਸੀਗੇ।
ਉਲਝੇ ਪਏ ਸੀ, ਗਾਂ ਗਾਂ ਭੇਜੀਆਂ ਬਾਹਰ।
ਠੀਕ ਆ। ਠੀਕ ਆ। ਤੇ ਬਾਈ ਇਹਦੀ ਗੱਲ ਕਰੀਏ, ਉਮਰ ਕਿੰਨੀ ਕੁ ਆ ਬਾਈ ਇਹਦੀ?
ਇਹ ਖੀਰੀ ਹੈ ਦੰਦੋਂ ਵੀਰੇ, 18.5 ਮਹੀਨੇ ਦੀ ਆ।
18.5 ਮਹੀਨੇ ਦੀ ਉਮਰ ਆ।
ਹਾਂਜੀ ਹਾਂਜੀ, ਮਤਲਬ 2-3 ਮਹੀਨੇ ਹਜੇ ਆਰਾਮ ਨਾਲ ਕੱਢ ਜੂਗੀ, ਮਤਲਬ ਦੋ ਦੇ ਹਜੇ ਚੱਕਣੇ ਨਹੀਂ।
ਠੀਕ ਹੈ। ਠੀਕ ਹੈ।
ਹਾਂਜੀ,
ਇਹ ਵੀ ਇੱਕ ਟੌਪ ਦਾ ਨਗੀਨਾ ਹੀ ਹੈ। ਹਾਂ, ਠੀਕ ਹੈ।
ਟੌਪ ਦਾ ਨਹੀਂ ਕਿੰਨਾ ਵੀਰੇ।
ਤੇ ਦਿਨ ਕਿੰਨੇ ਦੱਸਿਆ ਲੈ ਜੂ?
ਇਹ ਹੈ ਦਿਨ ਹਜੇ ਵੀਰੇ 12 ਤੋਂ 13 ਦਿਨ ਵੱਛੀ ਦੇ ਪਏ ਆ।
ਹਜੇ 12-13 ਦਿਨ ਪਏ ਆ ਦੋਸਤੋ।
ਹਾਂ, ਬਾਕੀ ਕਈ ਵਾਰੀ ਗੱਡੀ ਗੁੱਡੀ ਦਾ ਕਰਕੇ ਫਰਕ ਪੈਂਦਾ ਪਸ਼ੂ।
ਹੁਣ ਵੀ ਬਹੁਤ ਬਣੀ ਵੀ ਆ ਤੇ ਬਾਕੀ ਦੋਸਤੋ ਬਣੂ ਹਜੇ ਵੀ ਬਹੁਤ। ਬਾਈ ਦੇ ਦੱਸਣ ਮੁਤਾਬਕ 12-13 ਦਿਨ ਪਏ ਆ। ਬਾਈ ਕਿਹੜੇ ਸੀਮਨ ਦੀ ਇਹ?
ਇਹ ਡੈਨਮਾਰਕ ਦੇ 50-062 ਦੀ ਵੀਰੇ, ਪੁਰਾਣਾ ਸੀਮਨ।
50-062 ਦੀ। ਠੀਕ ਆ।
ਹਾਂਜੀ,
ਤੇ ਅੱਗੇ ਕਿਹੜਾ ਲੱਗਿਆ ਬਾਈ?
ਅੱਗੇ ਇਹਦੇ 40-138 ਲੱਗਾ ਵੀਰੇ, ਡੈਨਮਾਰਕ ਟੈਕਸੜ ਲੱਗਾ।
40 138 ਲੱਗਿਆ। ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਮੂੰਹੋਂ ਹੋਏ ਖੀਰੀ ਆ ਤੇ ਛੋਟੀ ਉਮਰ ਦੇ ਵਿੱਚ ਹੀ ਆ ਦੋਸਤੋ। ਸੋਹਣਾ ਕੱਦ ਕਾਠ ਆ। ਜੇ ਕਹਿ ਦਈਏ ਵੀ ਛੋਟੀ ਆ, ਛੋਟੀ ਨਹੀਂ ਦੋਸਤੋ, ਜਿਹੜੇ ਹਿਸਾਬ ਨਾਲ ਦੁੱਧ ਦੰਦ ਹੀ ਆ ਦੋਸਤੋ, ਹਜੇ ਛੋਟੀ ਨਹੀਂ ਕੋਈ ਆਪਾਂ ਕਹਿ ਸਕਦੇ ਇਹਨੂੰ।
ਉਮਰ ਮੁਤਾਬਕ ਸੋਹਣਾ ਰੱਖਿਆ ਕੱਦ। ਹਾਂਜੀ,
ਤੇ ਹਵਾਨਾ ਦੋਸਤੋ ਵੇਖ ਸਕਦੇ ਆ, ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਹੋਇਆ ਦੋਸਤੋ।
ਬਿਊਟੀ ਵਾਲੀ ਵੱਛੀ ਨੂੰ
ਵੇਖ ਸਕਦੇ ਆ ਦੋਸਤੋ, ਮੂੰਹ ਮੱਥਾ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਬਿਲਕੁਲ ਨਿੱਕਾ ਜਿਹਾ ਮੂੰਹ ਆ ਦੋਸਤੋ, ਕੰਨ ਬਿਲਕੁਲ ਨਿੱਕਾ ਦੋਸਤੋ, ਬੋਦੀ ਵਾਲੀ ਵਹਿੜ ਆ। ਤੇ ਥੱਲੋਂ ਵੇਖ ਸਕਦੇ ਆ ਦੋਸਤੋ, ਹਵਾਨਾ ਤਾਂ ਇਹਨੇ ਧੁੰਨੀ ਤਾਂ ਹੀ ਲਾ ਛੱਡਿਆ ਦੋਸਤੋ, ਵੇਖ ਸਕਦੇ ਆ।
ਬਿਲਕੁਲ ਸੀਲ ਠੰਡੀ ਹੈ ਦੋਸਤੋ।
ਬਈ ਥਣ ਵਧੀਆ, ਹੱਥੀ ਚਵਾਈ ਵਾਲਾ ਵੀ ਆਊਗਾ ਵੱਛੀ ਦੇ, ਹਜੇ ਭਲਾ ਭੁਲਾ ਮਣ ਕੇ ਮੋਟਰ ਚੱਕੂਗੀ ਵੱਛੀ, ਪਰ ਹੱਥੀ ਚਵਾਈ ਵੀ ਵਧੀਆ ਥਾਂ ਰੱਖੂਗੀ ਤੇ ਮਸ਼ੀਨ ਵਾਲੇ ਬਾਈ ਨੂੰ ਵੀ ਜਿਹੜੇ ਵਧੀਆ ਰਹੂਗੀ ਮਸ਼ੀਨ ਵਾਲੇ ਬਾਈ ਨੂੰ ਵੀ।
ਠੀਕ ਹੈ। ਠੀਕ ਆ। ਲਓ ਵੀ ਸੱਜਣੋ, ਭਲਾਂ ਦੇ ਵਿੱਚ ਆ ਤੇ ਹਵਾਨਾ ਵੇਖ ਸਕਦੇ ਆ ਦੋਸਤੋ, ਧੁੰਨੀ ਤਾਈਂ ਲੱਗਿਆ ਹੋਇਆ।
ਹਾਂਜੀ, ਹਜੇ ਤਾਂ ਵੱਛੀ ਨੇ ਮਾੜੀ ਮੋਟੀ ਭਲ ਹਜੇ ਪਾਈ ਆ ਵੱਛੀ ਨੇ, ਓਨੀ ਖਾਸ ਭਲ ਨਹੀਂ ਪਾਈ ਆ, ਪੋਲੀ ਜੀ ਆ, ਅੱਜ ਪਾਈ ਆ ਉਹ ਵੀ ਮਾੜੀ ਮੋਟੀ।
ਠੀਕ ਹੈ।
ਠੀਕ ਆ।
ਲਓ ਵੀ ਸੱਜਣੋ, ਗੈਬ ਗੂਬ ਵੀ ਵੇਖ ਸਕਦੇ ਆ, ਬਹੁਤ ਸੋਹਣਾ ਗੈਬ ਆ ਦੋਸਤੋ।
ਤੇ ਹਾਂ, 6 ਇੰਚ ਦਾ ਗੈਪ ਆ ਵੀਰੇ ਥਣ ਦੇ ਲਈ ਵੱਛੀ ਦੇ, ਕੱਲਾ ਕੱਲਾ।
ਐ ਕੱਲਾ ਕੱਲਾ ਪੀੜੀ ਦੇ ਪਾਵਿਆਂ ਵਾਂਗੂ ਲੱਗਿਆ ਹੋਇਆ ਥਣ ਦੋਸਤੋ,
ਹਾਂ ਹਾਂ, ਜਦੋਂ ਵੱਛੀ ਭਲਾ ਭਲਾ ਤੋਂ ਉੱਤਰ ਕੇ ਸੂ ਕੇ ਸਾਫ ਹੋਈ ਵੱਛੀ ਉਦੋਂ ਹੋਰ ਗੱਲਾਂ ਸੀ।
ਨਗੀਨਾ ਹੀ ਆ ਸੱਜਣੋ। ਵੇਖ ਸਕਦੇ ਆ, ਮਗਰੋਂ ਵੀ ਵੇਖ ਸਕਦੇ ਆ ਦੋਸਤੋ, ਐ ਬਿਲਕੁਲ ਸਾਫ ਸੁਥਰੀ ਆ।
ਤੇ ਫਿਕਸ ਆ ਝੋਲੀ ਵਾਲਾ ਆਰਡਰ ਫਿਕਸ, ਮਤਲਬ ਵਧੀਆ ਆਰਡਰ ਬਣਾਉਗੀ।
ਵੀ ਟੁੱਟਮਾ ਨਹੀਂ ਇਹਨੂੰ ਕਹਿ ਸਕਦੇ ਵੀ ਬਹੁਤ ਸੋਹਣਾ ਆਰਡਰ ਆ ਫਿਕਸ। ਦੇਖ ਸਕਦੇ ਆ ਦੋਸਤੋ, ਦੋਵੇਂ ਪਾਸਿਓਂ ਹਵਾਨਾ ਸੇਮ ਹੀ ਆ ਦੋਸਤੋ, ਐ ਵੀ ਵਾਲ ਭਰ ਦਾ ਵੀ ਫਰਕ ਹੈ ਨਹੀਂ ਥਣਾਂ ਦੇ ਵਿੱਚ, ਜਮਾਂ ਸੇਮ ਸਾਈਜ਼ ਦੇ ਵਿੱਚ ਥਣ
ਇਹਦਾ ਲੱਗਾ ਵੜ ਆਹੋ ਲੱਗਾ ਸੈਕਸਰ ਸੀਮਨ ਵੀਰੇ ਦੇ।
ਲੱਗਿਆ, ਸੈਕਸਰ ਸੀਮਨ ਲੱਗਿਆ।
ਹਾਂਜੀ ਹਾਂਜੀ, ਪਰ ਜਿਹੜਾ ਬੰਦਾ ਜਾਊਗਾ ਜਿਹਨੇ ਘਰੇ ਰੱਖਣੀ ਹੈ, ਠੀਕ ਆ, ਇਹਦੇ ਪੈਸੇ ਵੀ ਉਹੀ ਬੰਦਾ ਭਰੂ ਜਿਹਨੂੰ ਸ਼ੌਂਕ ਹੋਇਆ, ਠੀਕ ਆ।
ਠੀਕ ਆ। ਲਓ ਵੀ ਠੀਕ, ਠੀਕ ਆ। ਲਓ ਵੀ ਸੱਜਣੋ, ਸ਼ੌਂਕ ਵਾਲਾ ਬੰਦਾ ਹੀ ਬਾਈ ਦਾ ਕਹਿਣਾ, ਸ਼ੌਂਕ ਵਾਲਾ ਬੰਦਾ ਹੀ ਲਿਜਾਊਗਾ ਬਾਈ ਦਾ ਕਹਿਣਾ, ਜਿਹੜਾ ਵੀਰ ਪਸੰਦ ਕਰਦਾ, ਕਿਉਂਕਿ ਜਰਸੀ ਦੋਸਤੋ ਘਰ ਘਰ ਨਹੀਂ ਇਹੋ ਜਿਹੀ ਮਿਲਦੀ ਤੇ ਖੀਰੀ ਆ ਦੋਸਤੋ।
ਪਰ ਜਿਹਨੇ ਜਾਣੀ ਘਰੇ, ਪਰ ਵੇਚਦਾ ਨਹੀਂ ਸਾਰੀ ਉਮਰ ਵੱਛੀ। ਸੁਖਰਾਜ ਵੀਰੇ 7 ਮਹੀਨਿਆਂ ਦੀ ਸੀ ਜਿੱਦਣ ਅਸੀਂ ਚੌੜ ਕਰਦੇ ਸੀਗੇ, ਸਾਈਕਲ ਦੇ ਦਿਓ, ਕਹਿੰਦਾ ਚੱਲ ਦੱਸੋ ਕਿੰਨੇ ਪੈਸੇ ਦਿੰਨੇ ਆ, 50,000 ਰੁਪਏ ਦਿੰਨੇ ਆ।
ਠੀਕ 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 ਆ।
ਉਹ ਕਹਿੰਦਾ ਨਹੀਂ ਵੇਚਣੀ, ਐਂ ਗੱਲ।
ਠੀਕ ਆ, 7 ਮਹੀਨਿਆਂ ਦੀ ਦਾ 50,000।
ਹਾਂਜੀ, 7 ਮਹੀਨਿਆਂ ਦੀ ਦਾ ਲਾਤਾ ਸੀਗਾ।
ਠੀਕ ਹੈ। ਠੀਕ ਆ।
ਤੇ ਆਪਣੇ ਸੱਜਣ ਕੋਲ ਹੀ ਸੀ ਵੱਛੀ, ਬੰਦਾ ਪਿਆਰ ਬਹੁਤ ਆਪਣਾ ਰੱਖਦਾ, ਉਹਦੇ ਕੋਲ ਸੀ।
ਠੀਕ ਆ। ਠੀਕ ਹੈ।
ਹਾਂ ਹਾਂ, ਤੋਰ ਕੇ ਦਿਖਾ ਦਿੰਦੇ
ਤੇ ਤੋਰ ਕੇ ਵਿਖਾਈਏ ਬਈਏ। ਲਓ ਵੀ ਸੱਜਣੋ, ਜੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਏ। ਹਜੇ ਦੋਸਤੋ 12 ਦਿਨਾਂ ਦੀ ਕੱਚੀ ਆ ਬਾਈ ਦੱਸਦਾ। ਬਾਕੀ ਦੋਸਤੋ ਆਪ ਵੀ ਚੰਗੇ ਸੀਮਨ ਦੀ ਹੈ ਤੇ ਅੱਗੇ ਵੀ ਦੋਸਤੋ ਚੰਗਾ ਹੀ ਲੱਗਿਆ। ਇਹ ਸੈਕਸਰ ਸੀਮਨ ਤੋਂ ਦੋਸਤੋ ਗੱਭਣ। ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰਾ ਥਾਂ ਆ ਦੋਸਤੋ।
ਐ ਫੱਟੀ ਮਾਰਨਾ ਪਿਆ, ਮਤਲਬ ਕੀ ਇਹਦਾ ਬੋਡੀ ਸਟਰਕਚਰ।
ਦੇਖ ਸਕਦੇ ਆ ਦੋਸਤੋ, ਗੇੜਾ ਇੱਕ ਹੋਰ ਕਢਾ ਦੀ ਬਈ।
ਹਾਂ, ਗੇੜੇ ਕਰਵਾ ਆਪਾਂ ਪੰਜ
ਲਓ ਵੀ ਸੱਜਣੋ, ਵੇਲ ਵੂਲ ਵੀ ਚੰਗੀ ਹੈ। ਜੇ ਵੇਲ ਦੀ ਗੱਲ ਕਰੀਏ, ਵੇਲ ਵੀ ਨਹੀਂ ਛੋਟੀ। ਤੇ ਜਿਹੜੇ ਹਿਸਾਬ ਨਾਲ ਦੋਸਤੋ ਮੂੰਹੋਂ ਖੀਰੀ ਆ, ਹਜੇ ਦੁੱਧ ਦੰਦ ਦੇ ਵਿੱਚ ਆ ਦੋਸਤੋ, ਕੱਦ ਹਜੇ ਨੇ ਕਰਨਾ। ਆਮ
ਤੇ ਬਹੁਤ ਸੋਹਣਾ ਕੱਦ ਆ,
ਜਰਸੀਆਂ ਦੋਸਤੋ ਹਿਮਾਚਲ ਵਾਲਿਆਂ ਦੀ ਗੱਲ ਕਰੀਏ, ਉਹ ਸਾਰੀਆਂ ਹੀ ਏਡੀਆਂ ਹੁੰਦੀਆਂ।
ਤੇ ਉਹ ਸਾਰਿਆਂ ਤੋਂ ਵੱਡੀ ਹੈ ਇਹ, ਉਦੋਂ ਵੱਡੀ ਹੈ।
ਲੈ ਬੰਨ ਲਈ ਕੇਰਾਂ।
ਬਈ ਇਹਦਾ ਰੇਟ ਕੀ ਕਰਾਂਗੇ ਫਿਰ?
ਇਹਦਾ ਰੇਟ ਨਹੀਂ ਕਰਨਾ ਆਪਾਂ, ਇਹ 1.25 ਲੱਖ ਆਲ ਪੰਜਾਬ ਪਹੁੰਚ ਕਰਾਂਗੇ।
ਠੀਕ ਆ, ਆਲ ਪੰਜਾਬ ਦੇ ਵਿੱਚ 1.25 ਲੱਖ ਦੀ ਪਹੁੰਚ ਕਰ ਦਿਆਂਗੇ।
ਹਾਂਜੀ, 1.25 ਲੱਖ, 1,25,000 ਦੀ ਆਲ ਪੰਜਾਬ ਚ ਪਹੁੰਚ ਕਰਾਂਗੇ।
ਠੀਕ ਆ, ਠੀਕ ਆ,
ਹਾਂ, ਜਿਹੜੇ ਬੰਦੇ ਨਾਲ ਸੌਦਾ ਹੈ ਉਹਨੂੰ 1000 ਰੁਪਇਆ ਛੋੜ ਆਪਾਂ ਹੱਥੀਂ ਕਰਨੀ ਬਸ।
ਠੀਕ ਆ,
ਦੇਣ ਵਾਲੇ ਨੇ ਆਪਾਂ ਮੁੱਲ ਦੇਣ ਵਾਲੇ ਕੀਤਾ, ਹੋਰ ਕਿਸੇ ਬੰਦੇ ਕੋਲ ਹੁੰਦੀ ਡੇਢ ਮੰਗੀ ਆ।
ਠੀਕ। ਲਓ ਵੀ ਸੱਜਣੋ, ਵਾਕਈ ਬਾਈ ਦੀ ਗੱਲ ਸਹੀ ਆ, ਜੇ ਕਿਸੇ ਹੋਰ ਕੋਲੇ ਹੁੰਦੀ ਤਾਂ ਵਾਕਈ ਡੇਢ ਦੀ ਅਗਲੇ ਨੇ ਕਹਿਣਾ ਸੀਗਾ। ਤੇ ਇਹ ਵੀ ਨਹੀਂ ਗੱਲ ਬਾਈ ਇੰਨੇ ਦੀ ਹੈ ਨੀ ਗੀ। ਜੇ ਹੁਸਨ ਵੇਖੀਏ ਦੋਸਤੋ, ਮਹਾਰਾਜ ਨੇ ਹੁਸਨ ਵੀ ਬਹੁਤ ਦਿੱਤਾ ਤੇ ਬਾਕੀ ਥੱਲੋਂ ਵੀ ਦੋਸਤੋ ਬਹੁਤ ਸਾਫ਼ ਸੁਥਰੀ ਹੈ, ਬਰੀਕੀਆਂ ਬਹੁਤ ਆ ਦੋਸਤੋ ਬੱਚੀ।
ਦੁੱਧ ਬੱਚੀ ਇਹਦੀ ਮਾਂ ਥੱਲੇ 32-33 ਕਿਲੋ ਅੱਜ ਦੂਜੇ ਸੂਏ ਸੂਈ ਇਹਦੀ ਮਾਂ, ਮਤਲਬ ਠੀਕ ਹੈ ਨਾ, ਦੂਜੇ ਸੂਏ ਨਹੀਂ ਸੂਈ, ਪਹਿਲੇ ਸੂਏ 32-33 ਕਿਲੋ ਦੁੱਧ ਦਿੱਤਾ ਚੰਗੇ, ਮਤਲਬ ਦੂਜੇ ਸੂਏ ਸੂਈ ਸੀ ਜਦੋਂ ਦਾ ਇਹ ਬੱਚਾ, ਦੂਜੇ ਸੂਏ 32 ਕਿਲੋ ਦੁੱਧ ਦਿੱਤਾ, ਪਹਿਲਾਂ ਨੇ 24-25 ਕਿਲੋ ਦੁੱਧ ਦਿੱਤਾ ਸੀਗਾ।
ਠੀਕ ਆ। ਦੂਜੇ ਹਾਂ ਹਾਂ, ਠੀਕ ਆ। ਪਹਿਲਾਂ ਨੇ 24 25।
ਹਾਂ, ਹਜੇ ਤੀਜੇ ਸੂਏ ਮਾਂ ਨੇ ਇਹਦੇ ਨੇ ਸੂਣਾ ਤੇ ਹਾਂ ਤੀਜੇ ਸੂਏ ਸ਼ਾਇਦ ਹੋ ਸਕਦਾ ਸੂਪੀ ਹੋਵੇ, ਪਰ ਆਪਣਾ ਵਧੀਆ ਪਿਆਰ ਬਣਾਉਣਾ, ਠੀਕ ਹੈ।
ਅੱਛਾ, ਠੀਕ।
ਤੇ ਮੰਨ ਕੇ ਚੱਲ ਵੀ ਦੂਜੇ ਸੂਏ ਦੀ ਮਾਂ ਨੇ 32 ਕਿਲੋ ਦੁੱਧ, ਅਸੀਂ ਅੰਕਲ ਨੇ ਕਿਹਾ ਵੀ 32 ਕਿਲੋ ਦੁੱਧ ਦੇ ਡੱਬੇ, ਉਸ ਸੂਏ 32 ਕਿਲੋ ਦੁੱਧ ਸੀ।
ਜਿਹੜੇ ਸੂਏ ਦੀ ਇਹ ਹੈਗੀ ਆ ਉਸ ਸੂਏ 32। ਠੀਕ ਆ, ਜਾਣੀ ਕਿ ਦੂਜੇ ਸੂਏ ਦੀ ਇਹ ਹੈਗੀ ਆ।
ਹਾਂਜੀ, ਹਾਂ, ਦੂਜੇ ਸੂਏ ਦੀ ਆਪ ਇਹਦੇ ਸਾਰੇ 32 ਕਿਲੋ ਦੁੱਧ, ਇਹ ਵੀ ਬੱਚੀ 25 ਕਿਲੋ ਦੇ ਡੱਬੇ ਮਰਵਾਊਗੀ ਆ ਬਈ।
ਠੀਕ, ਠੀਕ ਆ, ਗਰੰਟੀ ਲੈ ਲਾਂਗੇ ਆਪਾਂ।
ਹਾਂ ਬਈ, ਇਹ ਜਿਹੀਆਂ ਨਗੀਨੇ ਨਾਲ ਦੁੱਧ ਦਿੱਤੇ ਦਾ ਫਿਰ ਫਾਇਦਾ ਕੀ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ 25 ਲੀਟਰ ਦੇ ਡੱਬੇ ਮਰਾ ਦੂਗੀ, ਬਾਈ ਕਹਿੰਦਾ ਆਪਣੀ ਗਰੰਟੀ ਹੋਊਗੀ। ਤੇ 1.25 ਲੱਖ ਰੁਪਏ ਰੇਟ ਆ, ਆਲ ਪੰਜਾਬ ਦੇ ਵਿੱਚ ਪਹੁੰਚ ਹੋ ਜੂਗੀ।
ਹਾਂ, ਬਾਕੀ ਬਈ ਮੇਨ ਚੀਜ਼ ਹੁੰਦੀ ਆ ਵੱਡੇ ਬਾਈ ਸੇਵਾ ਦੀ, ਠੀਕ ਹੈ। ਕਈ ਬੰਦੇ ਚੱਲ ਇੱਕ ਵਾਰੀ ਲੈ ਲੈਂਦੇ ਆ, ਠੀਕ ਹੈ, ਆਖ ਦਿੰਦੇ ਸਾਡੇ ਸੀਰੀ ਪੱਠੇ ਪਾਉਂਦੇ, ਬੰਦੇ ਪੱਠੇ ਪਾਉਂਦੇ ਆ, ਸੀਰਿਆਂ ਨੂੰ ਨਹੀਂ ਕਹਿੰਦਾ ਬੰਦਾ, ਜੇ ਕੋਈ ਆਪ ਹੱਥ ਪਾਊਗਾ ਬੱਚੀ ਨੂੰ ਤੇ 25 ਕਿਲੋ ਦੁੱਧ ਦੇ ਦੂ, ਤੇ 20 ਤੋਂ ਤਾਂ ਮਰਨਾ ਹੀ ਨਹੀਂ ਨਾ।
ਹੂੰ, ਸਹੀ। ਹੂੰ ਹੂੰ, ਠੀਕ, ਠੀਕ ਹੈ। ਬੱਚੇ ਵੀ ਬਾਕੀ ਸੋਹਣੇ ਪੈਦਾ ਕਰੂਗੀ ਵੀ ਜਿਹੜੇ।
ਇਹਦੀ ਮਾਂ ਦਾ ਰੰਗ ਵੀ ਇਦਾਂ ਹੀ ਆ।
ਠੀਕ ਆ।
ਹਾਂਜੀ,
ਤੇ ਬਾਈ 2 ਨੰਬਰ ਦੀ ਗੱਲ ਕਰੀਏ,
ਇਹ 2 ਨੰਬਰ ਨੇ ਵੀ ਪਹਿਲੇ ਸੂਏ ਸੂਣਾ, ਦੋ ਦੇ ਦੰਦ ਚੱਕਦੀ ਹੈ।
ਇਹ ਚੱਕਦੀ ਹੈ ਦੋਨ ਦੇ।
ਹਾਂਜੀ, ਸੋਹਣਾ ਕੱਦ ਕਾਠ ਆ, ਬਾਡੀ ਲੈਂਗੁਏਜ ਬਹੁਤ ਵਧੀਆ ਚੌੜੀ ਆ, ਤੇ ਹਜੇ ਇਹਦੇ 15 ਦਿਨ ਪਏ ਬੱਚੀ, 12-13 ਦਿਨ ਠੰਡੇ ਹੋ ਜੀ ਬੱਚੀ, 15 ਦਿਨ।
ਠੀਕ ਆ, ਤੇ ਠੀਕ, ਹਜੇ ਇਹਦੇ ਵੀ 15 ਦਿਨ ਪਏ। ਠੀਕ ਆ। ਤੇ ਇਹਦਾ ਕੋਈ ਪਤਾ ਹੈ ਬਈ ਕਿਹੜੇ ਕੀ ਰਿਕਾਰਡ ਆ ਇਹਦਾ, ਸੀਮਨ ਵਗੈਰਾ?
ਹਨਾ। ਇਹ 21 4 32 ਸ਼ਾਇਦ ਇਦਾਂ ਦਾ ਕੁਛ ਆ, ਮੈਨੂੰ ਕਨਫਰਮ ਸ਼ਾਇਦ ਇਦਾਂ ਦੀ ਆ।
ਅੱਛਾ ਅੱਛਾ, ਆਈਆਂ ਅੱਡੋ ਅੱਡੀ ਘਰੋਂ ਆ?
ਆਪ ਤੇ ਅੱਡੋ ਅੱਡ ਅੱਗੇ ਲੱਗਾ ਜਰਸੀ ਦਾ ਪ੍ਰੋਪਰ ਕਾਰਡ ਨਹੀਂ ਹੈਗਾ, ਤੇ ਮੈਂ ਕਹਾਂ ਲੱਗਾ ਜਾ।
ਠੀਕ ਹੈ, ਠੀਕ ਆ। ਜਾਣੀ ਕਿ ਦੋਨ ਦੇ ਦੰਦ ਚੱਕੀ ਜਾਂਦੀ ਆ।
ਹਾਂ,
ਤੇ ਇਹਦਾ ਕੋਈ ਮਦਰ ਰਿਕਾਰਡ ਬਈ ਦੁੱਧ ਦਾ?
ਮਤਲਬ ਕਾਰਨ 20 ਕਿਲੋ ਦੁੱਧ ਪਹਿਲਾਂ ਨਾ ਦੇ,
20-21 ਕਿਲੋ। ਤੇ ਇਹ ਕਿੰਨਾ ਕੁ ਪਾ ਦੂਗੀ ਬਈ?
ਮਤਲਬ ਕਿ ਜੇ ਕੋਈ ਵਧੀਆ ਬੰਦਾ ਫੈਕਸਟਰ ਦੀ ਬੱਚੀ ਆ ਤਾਂ 18-19 ਕਿਲੋ ਪਹਿਲਾਂ ਦੇ ਦੂ।
ਪਹਿਲਾਂ 18-19 ਕਿਲੋ।
ਹਾਂਜੀ, ਹਰਮਨ ਤੋੜ ਦੇ ਵਿੱਚ
ਲਓ ਵੀ ਸੱਜਣੋ, ਵੇਲ ਵੂਲ ਇਹਦੀ ਵੀ ਸੋਹਣੀ ਆ, ਕੱਦ ਦੋਵਾਂ ਦੇ ਸੇਮ ਹੀ ਆ ਦੋਸਤੋ। ਇਹ ਦੋ ਦੇ ਦੰਦ ਚੱਕ ਰਹੀ ਹੈ ਇਸ ਵਕਤ। ਥੱਲੋਂ ਦੋਸਤੋ ਬਿਲਕੁਲ ਸਾਫ ਸੁਥਰੀ ਆ।
ਉਹ ਖੀਰੀ ਆ।
ਲੈ ਵੀ ਤੋਰ ਲਾ, ਫੇਰ ਵਿਖਾ ਦਿੰਨੇ ਆ।
ਚੱਲ ਤੋੜ।
ਵੇਖ ਸਕਦੇ ਆ ਦੋਸਤੋ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਨਗੀਨੇ ਆ ਦੋਸਤੋ ਜਰਸੀ ਦੇ ਬਾਈ ਕੋਲ ਦੋਵੇਂ, ਵੇਖ ਸਕਦੇ ਆ। ਛੋਟੇ ਕੱਦ ਕਾਠ ਵਾਲੀਆਂ ਨਹੀਂ ਕਹਿ ਸਕਦੇ, ਪੰਜਾਬ ਵਾਲੀਆਂ ਜਰਸੀਆਂ ਦੋਸਤੋ, ਬੱਚੇ ਹੀ ਕਹਿ ਸਕਦੇ ਇਹਨਾਂ ਨੂੰ, ਕੋਈ ਵੱਡੀਆਂ ਜਰਸੀਆਂ ਨਹੀਂ ਦੋਸਤੋ। ਪਹਿਲਾ ਪਹਿਲਾ ਸੂਆ ਹੀ ਦੋਸਤੋ ਸੂੰਦੀਆਂ। ਵੇਲ ਵੂਲ ਦੋਸਤੋ ਦੋਵਾਂ ਦੀ ਚੰਗੀ ਆ।
ਸੋਹਣਾ ਘਰ ਰੱਖੂਗੀ ਲੇਵੇ ਦਾ, ਪਾਲ ਫੁੱਲ ਵੱਛੀ ਨੇ ਨਹੀਂ ਹਜੇ ਸੂਤ ਭਰ ਵੀ ਪਾਈ।
ਆਰਡਰ ਇਹਨੇ ਵੀ ਫਿਕਸ ਹੀ ਰੱਖਣਾ।
ਹਾਂ, ਫਿਕਸ ਰੱਖੂਗੀ, ਆਰਡਰ ਬਹੁਤ ਵਧੀਆ।
ਲਓ ਵੀ ਸੱਜਣੋ, ਇਹ ਥੱਲੋਂ ਤੁਹਾਨੂੰ ਵਿਖਾ ਦਿੰਨੇ ਆ। ਥਣ ਇਹਨੇ ਵੀ ਦੋਸਤੋ ਸੋਹਣਾ ਬਣਾਉਣਾ।
ਇਹ ਚੱਕੀ ਮਤ ਦੇਖੋ।
ਵੇਖ ਸਕਦੇ ਆ ਦੋਸਤੋ। ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਪੂਰਾ ਦੋਸਤੋ ਫਿਕਸ ਆਰਡਰ ਆ।
ਹਾਂ, ਮੋਹਰ ਲਾ ਕੇ।
ਥਣਾ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਵੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਚਾਰੇ ਥਣ।
ਹਾਂ, ਨਾੜਾ ਨੂੜਾ ਪਹਿਲਾਂ ਨਹੀਂ ਠਾ ਜਾਣੀਆਂ ਵੱਛੀ ਨੇ।
ਠੀਕ ਹੈ। ਲਓ ਵੀ ਸੱਜਣੋ, ਫੇਸ ਬਿਊਟੀ ਵੇਖ ਸਕਦੇ ਆ, ਬਹੁਤ ਸੀਲ ਠੰਡੀ ਹੈ ਦੋਸਤੋ। ਇਹਦਾ ਕੀ ਰੇਟ ਕਰਾਂਗੇ ਭਰਾ?
ਇਹ 80,000 ਚਾਲ ਪੰਜਾਬ ਪਹੁੰਚ ਕਰਾਂਗੇ।
ਆਲ ਪੰਜਾਬ 'ਚ 80,000। ਲਓ ਵੀ ਸੱਜਣੋ, ਇਹਦਾ 80,000 ਰੁਪਈਆ ਰੇਟ ਆ, ਦੂਜੀ ਦਾ 1.25 ਲੱਖ ਤੇ ਰੇਟ ਆਲ ਪੰਜਾਬ ਦੇ ਵਿੱਚ ਦੋਸਤੋ ਜਿਹੜਾ ਇਹਦਾ ਛੱਡਣ ਦਾ ਉਹ ਪਹੁੰਚਦਾ ਹੈਗਾ।
ਪਹੁੰਚਦਾ ਬਾਈ। ਬਾਈ ਜਿਹੜੇ ਬੰਦੇ ਨੇ ਵੀ ਵੱਛੀ ਲੈਣੀ ਆ, ਠੀਕ ਆ, ਆਪਣਾ ਮਾਲ ਤਾਂ ਵੇਚ ਹੀ ਜਾਣਾ, ਮੈਨੂੰ ਪਤਾ।
ਠੀਕ।
ਕਸਾਈ ਨਾ ਕਰੇ, ਮੱਥਾ ਨਾ ਮਾਰੇ ਵੀ ਆਪਾਂ ਵੇਚਣ ਵਾਲਾ ਮੁੱਲ ਹੀ ਕੀਤਾ।
ਠੀਕ ਠੀਕ ਆ ਵੀ ਜਿਹਨੇ ਲੈਣਾ ਉਹੀ ਫੋਨ ਕਰੇ।
ਆਪਾਂ ਸੁਖਰਾਜ ਵੱਡੇ ਬਾਈ, ਜਿਹੜੇ ਬੰਦੇ ਤੋਂ ਲਈ ਅੰਕਲ ਨੇ 1.5 ਲੱਖ ਮੰਗਿਆ ਸੀ ਵੱਛੀ ਦਾ, ਠੀਕ ਆ, ਤੇ ਮੈਨੂੰ ਫੋਨ ਕਰਕੇ ਕਿਹਾ ਸੀ ਵੀ ਜਗਦੀਪ ਤੇਰੀ ਪਹਿਲਾ ਤੂੰ ਆ ਜਾ, ਠੀਕ ਆ।
ਠੀਕ ਆ। ਠੀਕ ਠੀਕ ਆ।
ਆਪਾਂ ਫੇਰ ਵੀ ਮੱਥਾ ਮਾਰਿਆ, ਆਪਾਂ 2 ਘੰਟੇ ਲੱਗੇ, 4 ਘੰਟੇ ਲੱਗੇ, ਠੀਕ ਆ। ਆਪਾਂ ਨੂੰ ਹੋਈ ਆਪਣਾ ਰੋਟੀ ਨੇ ਮਤਲਬ ਮੈਂ ਬਾਹਲਾ ਭਾਅ ਨਹੀਂ ਰੱਖਦਾ ਹੁੰਦਾ, ਤਾਈਓ ਮਾਲ ਵਿਕਦਾ।
ਠੀਕ ਹੈ। ਤੇ ਬਈ ਵੱਛੀ ਦੀ ਗੱਲ ਕਰ ਲਈਏ HF ਦੀ।
ਇਹ ਖੀਰੀ ਆ ਹਜੇ ਮੂੰਹ 6.5 ਮਹੀਨੇ ਦੀ ਆ।
6.5 ਮਹੀਨਿਆਂ ਦੀ ਹੈ।
ਹਾਂ ਹਾਂ, ਕੱਦ ਬਹੁਤ ਕਰਿਆ ਬੱਚੇ ਨੇ।
ਕੱਦ ਕੁੱਦ ਹੁਣ ਵੀ ਬਹੁਤ ਕਰੀ ਬੈਠੀ।
ਤੇ ਇਹ ਗ੍ਰਿਫ ਦੀ ਆ ਵੀਰੇ, ਵਰਲਡ ਵਾਈਡ ਦੇ ਦੀ।
ਤੇ ਵਰਲਡ ਵਾਈਡ ਦਾ ਗ੍ਰਿਫ।
ਹਾਂ, ਗ੍ਰਿਫ ਸੀਮਨ ਦੀ ਆ ਤੇ ਮਾਂ ਇਹਦੀ ਗਲੈਕਸੀ ਦੀ ਸੀ।
ਗ੍ਰਿਫ ਸੀਮਨ ਦੀ। ਮਾਂ ਇਹਦੀ ਗਲੈਕਸੀ ਦੀ ਸੀ।
ਹਾਂ,
ਤੇ ਕੀ ਦੁੱਧ ਕੱਢ ਰਿਹਾ ਫਿਰ ਬਈ ਇਹਦੀ ਮਾਂ ਦਾ?
ਇਹਦੀ ਮਾਂ ਥੱਲੇ ਹੈਗਾ ਸੀ 34-35 ਕਿਲੋ ਦੁੱਧ ਪਹਿਲਾਂ ਥੱਲੇ।
ਪਹਿਲਾਂ ਥੱਲੇ 34 35।
ਹਾਂ, ਪਹਿਲੇ ਸੂਏ ਦੀ ਸੀ ਇਹ ਆਪ।
ਠੀਕ ਆ। ਲਓ ਬਈ ਸੱਜਣੋ, ਵੱਛੀ ਬਹੁਤ ਸੋਹਣੀ ਹੈ, ਜਿਹੜਾ ਭਰਾ ਪਸੰਦ ਕਰਦਾ ਵੱਛੀਆਂ ਰੱਖਣੀਆਂ।
ਤੇ ਹਾਂ, ਇਹਦੀ ਡਿਵਰਮਿੰਗ ਵਗੈਰਾ ਕਰਤੀ ਸੀਗੀ ਆਪਾਂ, ਤਾਂ ਥੋੜੀ ਜੀ ਸੈੱਟ ਆ ਹੁਣ ਵੱਛੀ ਵਧੀਆ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਇਹਨੂੰ ਆਪਣੇ ਕੋਲੇ ਆਈ ਨੂੰ?
ਆਪਣੇ ਕੋਲ 12-13 ਦਿਨ ਹੋ ਗਏ ਵਧੀਆ।
12-13 ਦਿਨ ਹੋ ਗਏ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਚੌਂਕ ਚੌਂਕ ਬਹੁਤ ਆ, ਲੂਈ ਬਹੁਤ ਸੋਹਣੀ ਆ ਦੋਸਤੋ, ਕਿਉਂਕਿ ਸੰਭਾਈ ਹੋਈ ਆ 6 ਮਹੀਨਿਆਂ ਦੀ ਦੋਸਤੋ।
ਆਰਡਰ ਬਹੁਤ ਸੋਹਣਾ ਰੱਖੂਗੀ ਵੱਛੀ।
ਵੱਛੀ ਦੀ ਗੱਲ ਕਰੀਏ ਤਾਂ ਕੱਦ ਬਹੁਤ ਆ ਦੋਸਤੋ, ਵੇਖ ਸਕਦੇ ਆ। ਕੱਲਾ ਕੱਲਾ ਥਣ ਆ ਦੋਸਤੋ, ਵੇਖ ਸਕਦੇ ਆ, ਕੋਈ ਫੋੜ ਛਾਂਗ ਨਹੀਂ। ਬਾਕੀ ਦੋਸਤੋ ਫੇਸ ਬਿਊਟੀ ਦੀ ਗੱਲ ਕਰੀਏ, ਸੋਹਣੀ ਫੇਸ ਬਿਊਟੀ ਹੈ, ਕੰਨ ਬਿਲਕੁਲ ਨਿੱਕਾ ਦੋਸਤੋ।
ਤੋਰ ਦੇ ਹਰਮਨ। 4 ਇੰਚੀ ਕੰਨ ਆ, ਜਿਹੜਾ ਵੀ ਬੰਦਾ ਆਊਗਾ ਕੋਲ ਜਾਂ ਘਰੇ ਵੀ ਮੰਗਾਊਗਾ ਬੰਦਾ, ਠੀਕ ਆ, ਐ ਲਾਂਭਾ ਜਿਹਾ ਨਹੀਂ ਦਿੰਦਾ ਬਾਈ ਕੀ ਭੇਜਤਾ।
ਸਹੀ ਗੱਲ ਆ।
ਹਾਂ, ਪਰ ਜਿੱਦਣ ਤਿਆਰ ਹੋਈ ਵੱਛੀ, ਕਿਸੇ ਨੂੰ ਮਰਜ਼ੀ ਲੱਖ 1.25 ਲੱਖ ਦੀ ਵੱਛੀ ਐਂ ਹੀ ਫੜਾ ਦੇ ਤੁਰਿਆ ਜਾਂਦਾ ਵੱਛੀ ਵੀ।
ਲਓ ਵੀ ਸੱਜਣੋ, ਬਾਕੀ ਕੋਈ ਖਰਾਬ ਨਹੀਂ ਕਰਦੀ, ਨਹੀਂ ਤਾਂ ਬੱਚੇ ਛੇਤੀ ਹੱਥ ਵੀ ਨਹੀਂ ਲਾਉਣ ਦਿੰਦੇ ਤੇ ਤੁਰਦੇ ਵੀ ਨਹੀਂ ਸਹੀ, ਕਿਉਂਕਿ ਜਿਹੜਾ
6 ਮਹੀਨੇ ਦੀ ਉਮਰ ਆ, ਕੱਦ ਸੋਹਣਾ।
ਸੰਭਿਆ ਹੋਵੇ ਤੇ ਉਹ ਬੱਚਾ ਮਸਤ ਹੀ ਹੁੰਦਾ।
ਠੀਕ ਆ, ਉਹ ਅਗਲੇ ਤੇ ਡਿਪੈਂਡ ਆ, ਠੀਕ ਆ। ਵੱਛੀ ਨੂੰ ਦੋ ਤਿੰਨ ਗੱਟੇ ਪੈ ਜਾਣ ਫੀਡ ਦੇ, ਦੋ ਗੱਟੇ ਹੀ ਮੰਨ ਕੇ ਚੱਲ ਵੀ ਡੇਅਰੀ ਪ੍ਰੋਟੀਨ ਵਗੈਰਾ ਹੋਰ, ਠੀਕ ਆ। ਤੇ 6 ਮਹੀਨੇ ਨੂੰ ਭਾਵੇਂ ਟੀਕਾ ਰਖਾ ਦੇ, ਪਰ ਜੇ ਇਹਨੇ ਰੁੱਤ ਚ ਲਿਆਉਣੀ ਆ, ਮੰਨ ਕੇ ਚੱਲੋ ਅੱਜ ਤੋਂ ਜਿਵੇਂ ਅਕਤੂਬਰ ਚ ਜਾ ਕੇ ਟੀਕਾ ਭਰਾ ਦੇ।
ਠੀਕ। ਠੀਕ।
ਵਧੀਆ ਰੁੱਤ ਚ ਆਊਗੀ ਅਕਤੂਬਰ ਨੂੰ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੀ, ਰੇਟ ਇਹਦਾ ਵੀ ਬਾਈ ਤੋਂ ਪੁੱਛ ਲੈਨੇ।
ਰਖਾਊਗਾ ਤਾਂ ਵਧੀਆ ਹੋਊ।
ਕਿੰਨੇ ਹੀ ਦੇ ਦਿਆਂਗੇ ਬਈ ਇਹ?
ਇਹ 30,000 ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਉਨੇ ਕੁ ਹੋਣਾ ਬਸ।
ਕੋਈ ਹਾਂ ਨਾ ਦਾ ਮਾੜਾ ਜਿਹਾ ਮੋਟਾ ਦਾ।
ਅਗਲੇ ਨੇ ਨਹੀਂ ਦਿੱਤੀ ਬਈ, ਅਗਲਾ ਕਹਿੰਦਾ ਖਾਧਾ ਬਹੁਤ ਆ ਇਹਨੇ, ਟੀਕਾ ਬਹੁਤ ਮਹਿੰਗਾ ਸੀ।
ਅੱਛਾ, ਠੀਕ। ਲਓ ਵੀ ਸੱਜਣੋ, ਚੰਗੀ ਚੀਜ਼ ਦਾ ਮੁੱਲ ਚੰਗਾ ਹੀ ਹੁੰਦਾ।
ਬਈ ਨਾਲ ਵੱਛੀ ਤੁਰੀ ਫਿਰਦੀ ਲੈਣੇ ਚੰਗੀ ਆ, ਕਿਉਂਕਿ ਗ੍ਰਾਹਕ ਬਹੁਤ ਆ ਵੱਛੀਆਂ ਦੇ।
ਠੀਕ ਆ, ਕਿਉਂਕਿ ਚੰਗੀ ਚੀਜ਼ ਦਾ ਤੁਹਾਨੂੰ ਵੀ ਪਤਾ ਹੀ ਹੈ ਦੋਸਤੋ, ਕਿਉਂ ਰੇਟ ਵੀ ਚੰਗਾ ਹੀ ਹੁੰਦਾ।
ਜੰਮਦੀਆਂ ਚੰਗੇ ਸੀਮਨ ਦੇ, ਵਰਲਡ ਵਾਈਡ ਦੇ ਸੀਮਨ ਦੇ, ਹੁਣ ਜੰਮਦੇ ਜੰਮਦੇ ਤੇ 35-35 ਹਜ਼ਾਰ ਦੇ ਫਾਰਮ ਵਾਲੇ ਮਤਲਬ ਕਿ ਲੈ ਲੈਂਦੇ ਕਿਸੇ ਨਾ ਕਿਸੇ ਫਾਰਮ ਵਾਲੇ ਤੋਂ। ਠੀਕ ਆ, ਇਹ ਤਾਂ ਅਗਲੇ ਨੇ ਆਪਣੇ 6 ਮਹੀਨੇ ਦੇ ਕਰਕੇ ਦਿੱਤੀ ਆ।
ਠੀਕ ਆ, ਵੀ ਸਾਰਾ ਦੁੱਧ ਪਿਆ ਕੇ ਦਿੱਤੀ।
ਸਾਰਾ ਦੁੱਧ ਪਿਆ ਕੇ ਦਿੱਤੀ ਆ। ਪਰ ਇੰਨਾ ਹੈਗਾ ਵੀ ਦਸੰਬਰ 'ਚ ਜਾ ਕੇ ਤੇ ਟੀਕਾ ਲੱਗ ਜਾਣਾ ਵੱਛੀ।
ਲਓ ਵੀ ਸੱਜਣੋ, ਇਹਦਾ HF ਦਾ ਰੇਟ ਹੈਗਾ ਜਿਹੜਾ 30,000। ਤੇ ਬਾਕੀ ਦੋਸਤੋ ਤੁਹਾਨੂੰ ਬਾਈ ਦਾ ਫਲੈਕਸ ਵਿਖਾਉਣੇ ਆ ਜਿਹੜਾ ਬਣਾਇਆ ਹੋਇਆ। ਹਮੇਸ਼ਾ ਹੀ ਦੋਸਤੋ ਬਾਈ ਨੇ ਜਰਸੀਆਂ ਵੇਚੀਆਂ ਜਿਹੜੀਆਂ ਚੰਗੀਆਂ ਵੇਚੀਆਂ, ਚੰਗੀ ਤੋਂ ਚੰਗੇ ਚੜ੍ਹਦੇ ਤੋਂ ਚੜ੍ਹਦੇ ਰੇਟ ਦੇ ਵਿੱਚ ਦੋਸਤੋ, ਬਹੁਤ ਸੋਹਣੇ ਰੇਟ ਦੇ ਵਿੱਚ।
ਉਹ ਮੇਲੇ ਜਿੱਤੀ ਸੀ, ਆਪਣੇ ਮੁਕਤਸਰ ਸਾਹਿਬ ਦਾ ਹੀ ਮੇਲਾ ਜਿੱਤੀ ਸੀ ਵੱਛੀ।
ਆਹ।
ਖੀਰੀ ਹੁੰਦੀ ਸੀ ਜਦੋਂ ਅਸਰ ਵੱਛੀ ਸੀ।
ਠੀਕ।
ਉਸ ਤੋਂ ਬਾਅਦ ਅਸਰ ਫਰੀਦਕੋਟ ਮੇਲੇ ਤੇ ਜਿੱਤੀ ਹੈ।
ਠੀਕ ਹੈ।
ਅਸਰ ਹੀ ਮੈਨੂੰ ਲੱਗਦਾ ਉਦੋਂ ਜਗਰਾਉਂ ਦੇ ਮੇਲੇ ਤੇ ਫਸਟ ਰਹੀ ਹੈ ਵੱਛੀ ਉਹ।
ਠੀਕ।
ਆਪਣੇ ਸੱਜਣ ਬੇਲੀ ਸੀ ਯਾਰ ਬੇਲੀ ਗਿੱਲ।
ਠੀਕ।
ਉਹਦੇ ਕੋਲ ਸੀ।
ਠੀਕ ਹੈ।
ਤੇ ਇਹ ਵੀ ਉੱਚੇ ਭੱਜ ਵੀ ਗਈ ਹੈ ਵੱਛੀ, ਬਹੁਤ ਚੰਗੀ, 35-36 ਕਿਲੋ ਦੁੱਧ ਵਾਲੀ ਸੀ, ਹੈਗੀ ਝੋਲੀ ਵਾਲੀ ਸੀ।
ਲਓ ਵੀ ਸੱਜਣੋ, ਹਮੇਸ਼ਾ ਚੰਗੇ ਤੋਂ ਚੰਗਾ ਪਸ਼ੂ ਹੁੰਦਾ ਬਾਈ ਕੋਲੇ। ਹਰ ਵਕਤ ਤੁਸੀਂ ਜਿਹੜੇ ਵੇਲੇ ਮਰਜ਼ੀ ਦੋਸਤੋ ਸੰਪਰਕ ਕਰ ਸਕਦੇ ਆ। HF ਜਾਂ ਜਰਸੀ ਜਾਂ ਆਇਰਸ਼ਾਇਰ, ਜਿਹੜੀ ਬਰੀਡ ਤੇ ਦੋਸਤੋ ਤੁਸੀਂ ਕੰਮ ਕਰਨਾ ਚਾਹੁੰਦੇ ਆ, ਬਾਈ ਨਾਲ ਕੰਟੈਕਟ ਕਰ ਲਓ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੀ ਦੋਸਤੋ, ਦੋ ਜਰਸੀਆਂ ਛੋਟੀ ਉਮਰ ਦੇ ਦੋਸਤੋ ਵਿੱਚ ਹੀ ਆ ਤੇ ਪਹਿਲਾ ਪਹਿਲਾ ਸੂਆ ਸੂਣੀਆਂ, ਇੱਕ ਵੱਛੀ ਸੀ। ਜਿਹੜੇ ਭਰਾ ਦੇ ਦੋਸਤੋ ਤਿੰਨਾਂ ਨਗਾਂ 'ਚ ਕੋਈ ਨਗ ਪਸੰਦ ਹੋਵੇ ਤਾਂ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।